ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਹ ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇੱਕ ਨਾ ਬਈ ਆਪਾਂ ਸਾਰਿਆਂ ਨੇ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਕਿ ਬਹੁਤ ਹਾਹਾਕਾਰ ਜਿਹੀ ਮੱਚੀ ਪਈ ਆ ਵੀ ਯਾਰ ਕਣਕ ਦਾ ਰੇਟ 3000, 3500 ਰੁਪਈਆ ਕੁਆਟਲ ਦਾ ਹੋ ਗਿਆ ਅਤੇ ਆਟਾ ਮਿਲਦਾ ਗਾ 4500, 5000 ਨੂੰ ਕੁਆਟਲ। ਸਹੀ ਸੁਣਿਆ ਬਈ ਤੁਸੀਂ ਇਹ। ਪਰ ਇੱਕ ਗੱਲ ਕਹਿਣੀ ਚਾਹੁੰਦੇ ਆ ਵੀ ਜਿਹੜੇ ਕਹਿੰਦੇ ਆ ਨਾ ਕਿਸਾਨ ਤੀਜੇ ਦਿਨ ਸੜਕਾਂ ਰੋਕ ਲੈਂਦੇ ਐਵੇਂ, ਅਤੇ ਐਵੇਂ ਵਿਹਲੇ ਆ ਇਹ, ਧਰਨੇ ਲਾ ਕੇ ਬਹਿ ਜਾਂਦੇ ਆ। ਅਤੇ ਆਹ ਇੱਕ ਪਿੱਛੇ ਬਾਹਲਾ ਚੱਕਵਾਂ ਜਿਹਾ ਉੱਠਿਆ ਸੀਗਾ, ਕਹਿੰਦਾ ਸੀ ਅਸੀਂ ਤਾਂ ਛੱਤ 'ਤੇ ਕਣਕਾਂ ਬੀਜ ਲਾਂਗੇ। ਅਤੇ ਉਹ ਜਿਹੇ ਨੂੰ ਹੁਣ ਪੁੱਛੋ, ਹੁਣ ਪੁੱਤ ਦੱਸ ਆਖ, ਛੱਤ 'ਤੇ ਬੀਜੀ ਨਾਲ ਪੂਰਾ ਪੈ ਜੂ? ਪੂਰਾ ਤਾਂ ਮੇਰੇ ਮੂੰਹ 'ਚ ਹੋਰ ਸ਼ਬਦ ਨਿਕਲਦਾ ਸੀ, ਇਹ ਖੇਤਾਂ ਵਾਲੀ ਨੇ ਪਊਗਾ। ਉਹ ਕੋਈ ਲੱਗਿਆ ਹੋਣਾ ਝਾੜੂ ਪੋਚਾ ਮਾਰਨ ਤੇ ਉਹਦੀ ਸ਼ਕਲ ਇਹੋ ਜਿਹੀ ਦੱਸਦੀ ਲੱਗਦੀ ਸੀਗੀ, ਜਿਹੜਾ ਕਹਿੰਦੇ ਸਾਡੇ ਲਈ ਨਾ ਲੜੋ, ਐਂ ਨਾ ਕਰੋ। ਵੀ ਭਰਾਵੋ, ਜਿੰਨਾ ਹੋ ਸਕਦਾ ਨਾ ਕਿਸਾਨ ਜਥੇਬੰਦੀਆਂ ਦੇ 'ਚ ਸਾਥ ਦਿਓ, ਤਾਂ ਕਿ ਇਹ ਜਿਹੜਾ ਖੇਤੀ ਵਾਲਾ ਕਿੱਤਾ ਨਾ ਵੀ ਇਹ ਆਪਣੇ ਜ਼ਿਮੀਂਦਾਰਾਂ ਦੇ ਹੱਥਾਂ 'ਚ ਹੀ ਰਹਿ ਜੇ। ਅਤੇ ਜਿਹੜੇ ਵੱਡੇ ਕੋਆਪਰੇਟ ਘਰਾਣੇ ਆ, ਜੇ ਉਹਨਾਂ ਦੇ ਹੱਥ 'ਚ ਜਾ ਵੜਿਆ ਨਾ, ਤਾਂ ਆਹ ਹੁਣ ਤਾਂ ਤੁਹਾਨੂੰ 3500 ਨੂੰ ਕੁਆਟਲ ਕਣਕ ਮਿਲਦੀ ਹੈ ਅਤੇ 5000 ਰੁਪਈਏ ਨੂੰ ਕੁਆਟਲ ਆਟਾ ਮਿਲਦਾ। ਅਤੇ ਫਿਰ ਇਹਨਾਂ ਨੇ ਐਂ ਨਹੀਂ ਪਤਾ ਲੱਗਣਾ ਗਾ ਵੀ ਕਿੰਨੇ ਰੁਪਈਆਂ ਨੂੰ ਆਟਾ ਦੇਣਾ ਅਤੇ ਕਿੰਨੇ ਰੁਪਈਆਂ ਨੂੰ ਮੂੰਗੀ ਮਸਰੀ ਅਤੇ ਕੋਈ ਹੋਰ ਦਾਲ ਦੇਣੀ ਹੈਗੀ। ਜਦੋਂ ਸਾਰਾ ਕੁਛ ਇਹਨਾਂ ਦੇ ਆਪਦੇ ਹੱਥ 'ਚ ਆ ਗਿਆ, ਜਦੋਂ ਆਪ ਇਹਨਾਂ ਨੇ ਸਾਰਾ ਇਕੱਠਾ ਕਰਕੇ ਸਟੋਰ ਕਰ ਲਿਆ। ਹੁਣ ਤੱਕ ਜਾਂਦੇ ਨਾ ਆਪਾਂ ਵੀ ਆਮ ਹੀ ਜਾਂਦੇ ਆ ਗੱਟਾ ਭਰ ਕੇ ਚੱਕੀ 'ਤੇ, ਫਿਰ ਤਾਂ ਥੈਲੀਆਂ 'ਚ ਆਇਆ ਕਰੂ, ਜਿਵੇਂ ਆਹ ਤੇਰੀ ਹੁਣ ਚਿਪਸ ਆਉਂਦੀ ਹੈ ਜਾਂ ਕੋਈ ਕੁਰਕੁਰੇ ਆਉਂਦੇ ਹੈਗੇ ਇਸ ਤਰ੍ਹਾਂ। ਹੁਣ ਉਹੀ ਚਿਪਸ ਦਾ ਪੈਕਟ ਮੰਨ ਲਾ ਵੀ 10 ਗ੍ਰਾਮ ਵਾਲਾ 25 ਰੁਪਈਆਂ ਦਾ ਅਤੇ ਆਲੂ ਸਾਰਾ 5 ਰੁਪਈਏ ਕਿੱਲੋ ਆ। ਤਾਂ ਕਰਕੇ ਬਈ ਜਿਹੜੇ ਕੋਈ ਸੰਘਰਸ਼ਾਂ ਦੇ ਰਾਹ 'ਤੇ ਬੈਠੇ ਆ ਜਾਂ ਤੁਰੇ, ਉਹਨਾਂ ਨੂੰ ਇਹ ਮਾੜਾ ਵਕਤ ਦਿਖਦਾ ਹੈ ਅਤੇ ਤਾਂ ਹੀ ਬੈਠੇ ਆ। ਕੋਈ ਐਵੇਂ ਨਹੀਂ। ਉਹ ਡੱਲੇਵਾਲ ਵਰਗੇ ਸਾਹਿਬ ਦਾ ਜੀਅ ਕਰਦਾ ਹੈਗਾ ਵੀ ਅੱਜ ਡੇਢ ਮਹੀਨਾ ਹੋ ਗਿਆ ਭੁੱਖਾ ਭਾਣੇ ਬੈਠੇ ਨੂੰ। ਕਈ ਇੱਥੇ ਭੈਣ ਚੋਦ ਖੱਚਾਂ ਕਹਿੰਦੀਆਂ ਨਹੀਂ ਯਾਰ, ਕੁਛ ਨਾ ਕੁਛ ਖਾਂਦਾ ਪੀਂਦਾ ਹੋਊਗਾ, ਐਂ ਤਾਂ ਕਿਵੇਂ ਜਿਉਂਦਾ ਰਹਿ ਪਊ। ਫੇਰ ਦੁਬਾਰੇ ਦੱਸਣਾ ਚਾਹੁੰਦਾ, ਤੁਹਾਡਾ ਪ੍ਰਾਹੁਣਾ ਇਕੱਲੇ ਪਾਣੀ 'ਤੇ ਆ ਉਹ। ਅਤੇ ਤਾਂ ਹੀ ਮੰਨ ਲਾ ਜੇ ਇਕੱਲੇ ਪਾਣੀ 'ਤੇ ਹੀ ਆ ਨਾ, ਅਤੇ ਤਾਂ ਹੀ ਸੁਪਰੀਮ ਕੋਰਟ ਨੇ ਸਪੈਸ਼ਲ ਕਮੇਟੀਆਂ ਬਣਾ ਬਣਾ ਕੇ ਜੱਜ ਭੇਜੇ ਸੀ ਬਈ ਉੱਥੇ ਵਕੀਲ, ਵੀ ਪਤਾ ਕਰਕੇ ਉਹ ਗੱਲ ਕਹਾਣੀ ਬਾਣੀ ਕੀ ਹੈ।
ਅਤੇ ਐਂ ਨਹੀਂ ਪਤਾ ਵੀ ਕਿੰਨੇ ਤਾਂ ਵਿੱਚ ਸਰਕਾਰ ਦੇ ਬੰਦੇ ਫਿਰਦੇ ਹੈਗੇ ਖੂਫੀਏ ਕੈਮਰੇ ਲੈ ਕੇ, ਉਹਦੀਆਂ ਟਰਾਲੀਆਂ ਦੇ ਆਸੇ ਪਾਸੇ ਰੇਕੀ ਕਰਦੇ ਵੀ ਦੇਖੀਏ ਕਿਤੇ ਕੋਈ ਅੰਨ ਪਾਣੀ ਗ੍ਰਹਿਣ ਤਾਂ ਨਹੀਂ ਕਰਦਾ ਜਾਂ ਟਰਾਲੀ 'ਚ ਤਾਂ ਨਹੀਂ ਜਾਂਦਾ। ਅਤੇ ਤੁਸੀਂ ਘਰੇ ਬੈਠੇ ਕਹਿ ਦਿੰਦੇ ਹੋ ਵੀ ਉਹ ਤਾਂ ਐਂ ਕਿਵੇਂ ਭੁੱਖਾ ਰਹੂ, ਖਾਂਦਾ ਹੋਊਗਾ ਯਾਰ। ਮੈਂ ਕਹਿਣਾ ਚਲੋ ਐਂ ਕਰੋ, ਜਿਹੜੇ ਬੰਦੇ ਨੂੰ ਐਂ ਸ਼ੱਕ ਪੈਂਦਾ ਨਾ ਵੀ ਖਾਂਦਾ ਪੀਂਦਾ ਹੋਊਗਾ, ਆਉਣ ਜਾਣ ਦਾ ਕਿਰਾਇਆ ਅਤੇ ਉੱਥੋਂ ਦਾ ਖਾਣ ਪੀਣ ਮੈਂ ਦਊਂਗਾ, ਚਲੋ ਮੇਰੇ ਨਾਲ। ਉੱਥੇ ਜਾ ਕੇ ਇੱਕ ਵਾਰੀ ਐਂ ਸਬੂਤ ਕਰ ਦਿਓ ਵੀ ਇਕੱਲੇ ਪਾਣੀ ਤੋਂ ਸਿਵਾਏ ਉਹ ਬੰਦੇ ਨੇ ਕੋਈ ਚੀਜ਼ ਅੰਦਰ ਲੰਘਾਈ ਆ। ਭਰਾਵੋ, ਬੋਲਣ ਲੱਗੇ ਸ਼ਰਮ ਮੰਨਿਆ ਕਰੋ ਮਾੜੀ ਮੋਟੀ। ਜੇ ਸਾਥ ਨਹੀਂ ਦੇ ਸਕਦੇ, ਲੱਤਾਂ ਨਾ ਖਿੱਚੋ। ਫਿਰ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਦੋਸਤੋ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੜ੍ਹਦੀ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ।